ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Shahi Libaas। ਅੱਜ ਅਸੀਂ ਜੋ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਬਹੁਤ ਪਿਆਰੇ ਸੂਟ ਨੇ, ਡਿਫਰੈਂਟ ਡਿਜ਼ਾਈਨ ਨੇ, ਬਹੁਤ ਜੋ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਨੇ, ਆਪਾਂ ਉਹ ਲੈ ਕੇ ਆਏ ਹਾਂ। ਫਸਟ ਤੁਸੀਂ ਚੈੱਕ ਕਰ ਸਕਦੇ ਹੋ, ਇਹ ਆਪਣਾ ਪ੍ਰਿੰਟਡ ਖੀਨ ਖਾਬ ਆਊਗਾ। ਤੁਸੀਂ ਹਾਲੇ ਤੱਕ ਕਿਸੇ ਕੋਲ ਨਹੀਂ ਇਹ ਜਿਹੜੀ ਸਟੱਫ ਹੈ ਚੈੱਕ ਦੇਖਿਆ ਹੋਊਗਾ। ਸੋ ਬਹੁਤ ਹੀ ਪਿਆਰਾ ਸਟੱਫ ਹੈ, ਤੁਸੀਂ ਦੇਖ ਸਕਦੇ ਹੋ ਕਿੰਨਾ ਗ੍ਰੇਸਫੁਲ ਜਿਹਾ ਸਟੱਫ ਹੈਗਾ। ਸੋ ਇਹਦੇ ਤੇ ਆਪਾਂ ਕੁਝ ਜ਼ਿਆਦਾ ਵਰਕ ਨਾ ਕਰਦੇ ਹੋਏ ਇਹਦੇ ਵਿੱਚ ਆਪਾਂ ਜਸਟ ਪਾਈਪਿੰਗ ਐਡ ਕਰਾ ਕੇ ਕਲੀਆਂ ਦੇ ਵਿੱਚ ਪੋਟਲੀ ਬਟਨ ਲਗਾ ਕੇ ਤੇ ਬਾਹਾਂ ਦੇ ਉੱਤੇ ਵੀ ਆਪਾਂ ਇਸੇ ਹੀ ਤਰ੍ਹਾਂ ਦੇ ਪੈਟਰਨ ਦੇ ਵਿੱਚ ਹੈ ਜਿਹੜਾ ਸਟਿਚ ਕੀਤਾ, ਬਹੁਤ ਪਿਆਰਾ ਸੂਟ ਬਣਿਆ। ਸੋ ਇਸ ਦੇ ਨਾਲ ਆਪਾਂ ਹਲਕਾ ਜਿਹਾ ਬਾਟਮ ਦੇ ਉੱਪਰ ਵਰਕ ਕੀਤਾ ਜੀ। ਇਹ ਤੁਸੀਂ ਦੇਖ ਸਕਦੇ ਹੋ ਬੂਟੀਆਂ ਕਿੰਨੀਆਂ ਪਿਆਰੀਆਂ ਬਣੀਆਂ ਨੇਗੀਆਂ। ਜੋ ਵੀ ਆਪਣਾ ਸੂਟ ਦੇ ਵਿੱਚ ਕਲਰ ਸੀਗੇ, ਉਹੀ ਆਪਾਂ ਕਲਰ ਇਹਦੇ ਵਿੱਚ ਸਿੱਪੀ ਦੇ ਯੂਜ਼ ਕੀਤੇ ਹੈਗੇ। ਬਹੁਤ ਪਿਆਰਾ ਬਣ ਕੇ ਰੈਡੀ ਹੋਇਆ ਜੀ। ਬਾਟਮ ਹਲਕੀ ਜਿਹੀ ਰਹੇਗੀ, ਪਲੱਸ ਨਾਲ ਹੀ ਇਸ ਤੇ ਕਮਲ ਚਨੌਨ ਦਾ ਦੁਪੱਟਾ ਆਊਗਾ, ਪਿਓਰ ਚਨੌਨ ਦਾ ਦੁਪੱਟਾ ਆਊਗਾ ਜੀ। ਪੱਲਿਆਂ ਦੇ ਉੱਪਰ ਆਪਾਂ ਜੋ ਸ਼ਰਟ ਦਾ ਸੀਗਾ ਸਟੱਫ, ਉਹੀ ਯੂਜ਼ ਕੀਤਾ, ਠੀਕ ਹੈ। ਬਹੁਤ ਪਿਆਰਾ ਬਣ ਕੇ ਦੁਪੱਟਾ ਰੈਡੀ ਹੋਇਆ ਔਰ ਸਾਰੇ ਦੁਪੱਟੇ ਦੇ ਉੱਪਰ ਆਪਾਂ ਇਸ ਤਰ੍ਹਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਇਹਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ ਇੱਕ ਵਾਰ ਕਲੋਜ਼ ਤੋਂ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਸੋ ਤੁਸੀਂ ਇਹ ਵੀ ਇੱਕ ਦੋ ਕਲਰ ਆਪਣੇ ਕੋਲ ਹੋਰ ਹੈਗੇ ਆ ਇਸੇ ਸਟੱਫ ਦੇ ਵਿੱਚ, ਤੁਸੀਂ ਆਪਣੇ ਤੋਂ ਇਦਾਂ ਦਾ ਕੋਈ ਵੀ ਸੂਟ ਹੈ ਜੋ ਰੈਡੀ ਕਰਵਾ ਸਕਦੇ ਹੋ। ਦੁਪੱਟਾ ਤੁਹਾਡੀ ਚੁਆਇਸ ਹੋਊਗੀ, ਚਨੌਨ, ਸੈਮੀ ਚਨੌਨ, ਔਰਗੈਂਜ਼ਾ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਉਦਾਂ ਦੀ ਚੀਜ਼ ਆਪਾਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਸੋ ਇਸ ਤੋਂ ਅਗਲਾ ਜੋ ਸੂਟ ਹੈ, ਉਹ ਵੀ ਆਪਣੇ ਕੋਲ ਹੈਂਡ ਵਰਕ ਦਾ ਹੀ ਆਊਗਾ। ਇਹ ਸਾਰੇ ਆਪਣੇ ਕੋਲੋਂ ਜਿਹੜੇ ਸੂਟ ਨੇ ਸਟਿਚ ਹੋ ਕੇ ਜਾ ਰਹੇ ਨੇ ਜੀ। ਇਹ ਵੀ ਸੈਮੀ ਸਿਲਕ ਦੇ ਵਿੱਚ ਆਊਗਾ, ਗੋਲਡਨ ਟਿੱਕੀ ਹੈ, ਜੋ ਕਿ ਅੱਜਕੱਲ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ। ਕਾਫੀ ਕਲਰ ਆਪਣੇ ਕੋਲ ਇਸੇ ਸਟੱਫ ਦੇ ਵਿੱਚ ਅਵੇਲੇਬਲ ਹੈ। ਸੋ ਬਹੁਤ ਹੀ ਸੋਹਣੇ ਆਹ ਬਟਨਸ ਲਗਾ ਕੇ ਬਹੁਤ ਜ਼ਿਆਦਾ ਪਿਆਰੇ ਇਸ ਤਰ੍ਹਾਂ ਆਪਾਂ ਇਸ ਨੂੰ ਸਟਿਚ ਕੀਤਾ। ਇਸ ਦੇ ਬਾਹਾਂ ਦੇ ਉੱਪਰ ਵਰਕ ਆਊਗਾ, ਪਲੱਸ ਲੇਸ ਦੀ ਫਿਨਿਸ਼ਿੰਗ ਆਊਗੀ। ਚੌਕਸ ਦੇ ਉੱਪਰ ਵੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਔਰ ਘੇਰਾ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਬਣਿਆ। ਇਸ ਦੇ ਬੈਕ ਘੇਰੇ ਦੇ ਉੱਪਰ ਵੀ ਜੋ ਵਰਕ ਆਊਗਾ ਜੀ। ਬਹੁਤ ਪਿਆਰਾ ਸਟੱਫ ਹੈ, ਸਿਲਕ ਦਾ ਸਟੱਫ ਰਹੂਗਾ। ਨਾਲ ਹੀ ਇਸ ਤੇ ਪਲੇਨ ਬਾਟਮ ਆਊਗੀ। ਬਾਟਮ ਦੇ ਉੱਪਰ ਵੀ ਆਪਾਂ ਹੈਂਡ ਵਰਕ ਕੀਤਾ, ਪਲੱਸ ਇਸ ਦਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਆਊਗਾ। ਦੁਪੱਟੇ ਦੀ ਲੇਸ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਲੇਟੈਸਟ ਡਿਜ਼ਾਈਨ ਦੇ ਵਿੱਚ ਆਪਾਂ ਲੇਸ ਹੈ ਜਿਹੜੀ ਇਸ ਤੇ ਲਗਾਈ ਹੋਈ ਹੈ। ਬਹੁਤ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਇੱਕ ਵਾਰ ਤੁਸੀਂ ਇਸ ਦੀ ਲੁੱਕ ਹੈ ਜੋ ਫੁੱਲ ਚੈੱਕ ਕਰ ਸਕਦੇ ਹੋ। ਬਾਟਮ ਦੇ ਨਾਲ ਇਸ ਤਰ੍ਹਾਂ ਆਊਗੀ ਜੀ। ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਨੇ, ਤੁਸੀਂ ਕਿਸੇ ਵੀ ਕਲਰ ਦੇ ਉੱਤੇ ਪਲੇਨ ਵੀ ਰੈਡੀ ਕਰਵਾ ਸਕਦੇ ਹੋ, ਵਰਕ ਕਰਵਾ ਕੇ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਸੋ ਨੈਕਸਟ ਜੋ ਸੂਟ ਆ ਜਾਣਗੇ ਜੀ, ਇਹ ਆ ਜਾਣਗੇ ਪਸ਼ਮੀਨਾ ਦੇ ਸੂਟ ਨੇ।
ਇਹ ਪਸ਼ਮੀਨੇ ਦੇ ਉੱਪਰ ਜਿਹੜਾ ਆ ਜਾਊਗਾ ਜੀ, ਰਾਮਟੈਕਸ ਦਾ ਪ੍ਰੋਪਰ ਪਸ਼ਮੀਨਾ ਹੋਊਗਾ, ਕੋਈ ਬੁਰ ਨਹੀਂ ਆਊਗਾ, ਇਹ ਆਪਣੀ ਗਰੰਟੀ ਹੈਗੀ। ਸੋ ਇਹ ਆਪਾਂ ਨੂੰ ਕਸਟਮਰ ਨੇ ਨਾ ਇਹ ਪਿਕ ਸੈਂਡ ਕੀਤੀ ਸੀ, ਵੀਡੀਓ ਸ਼ੇਅਰ ਕੀਤੀ ਸੀ ਕਿ ਸਾਨੂੰ ਸੇਮ ਲੁੱਕ ਚਾਹੀਦੀ ਹੈ, ਉਦਾਂ ਵੀ ਹੀ ਆਪਾਂ ਸਾਰਾ ਇਹ ਵਰਕ ਕਰਵਾਇਆ। ਮਸ਼ੀਨ ਦਾ ਵਰਕ ਆਊਗਾ ਜੀ ਪ੍ਰੋਪਰ। ਇਸ ਦੇ ਉੱਪਰ ਪਾਕਟਸ ਵੀ ਲੱਗੀਆਂ ਹੋਈਆਂ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੀ ਬਾਜੂ ਦਾ ਕੁਝ ਪੈਟਰਨ ਇਦਾਂ ਦਾ ਰਹੂਗਾ। ਬਹੁਤ ਪਿਆਰਾ ਫਿਨਿਸ਼ਿੰਗ ਦੇ ਨਾਲ ਜੋ ਵਰਕ ਹੋਇਆ ਹੈ। ਔਰ ਇਹ ਇਸ ਦੀ ਬਾਟਮ ਆਊਗੀ। ਇਹ ਐਂਕਰਿੰਗ ਦੇ ਨਾਲ ਆਪਾਂ ਡਿਜ਼ਾਈਨਿੰਗ ਕੀਤੀ ਹੈ ਪੌਂਚਿਆਂ ਦੀ। ਸੋ ਤੁਸੀਂ ਇਹ ਜੋ ਡਿਜ਼ਾਈਨ ਹੈ ਕਿਸੇ ਵੀ ਕਲਰ ਦੇ ਵਿੱਚ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ। ਇਹ ਆਪਾਂ ਲੂਜ਼ ਫਿਟ ਹੈ ਜੋ ਸਟਾਈਲ ਦੇ ਵਿੱਚ ਸਟਿਚ ਕੀਤੇ ਨੇ, ਇਹਨਾਂ ਦੇ ਨਾਲ ਦੁਪੱਟੇ ਪੇਅਰ ਨਹੀਂ ਹੈ। ਇਹ ਕਸਟਮਰ ਦੀ ਡਿਮਾਂਡ ਸੀ ਕਿ ਆਪਾਂ ਬਿਨਾਂ ਦੁਪੱਟਿਆਂ ਦੇ ਨਾਲ ਆਪਾਂ ਇਹ ਸੂਟ ਬਣਾਉਣੇ ਨੇ। ਇਹ ਆ ਗਿਆ ਜੀ ਪ੍ਰੋਪਰ ਰੈੱਡ ਕਲਰ ਦੇ ਵਿੱਚ ਸੂਟ, ਠੀਕ ਹੈ। ਇਹਦੇ ਉੱਪਰ ਆਊਗਾ ਜੀ ਆਰੀ ਵਰਕ, ਚਾਕਾਂ ਤੇ, ਘੇਰੇ ਤੇ, ਨੈਕ ਤੇ, ਬਾਹਾਂ ਤੇ ਇਹ ਆਰੀ ਵਰਕ ਆਊਗਾ ਬਲੈਕ ਥ੍ਰੈਡ ਦੇ ਨਾਲ। ਇਹ ਵੀ ਆਪਾਂ ਨੂੰ ਇੱਕ ਵੀਡੀਓ ਸ਼ੇਅਰ ਕੀਤੀ ਸੀਗੀ, ਉਸੇ ਹੀ ਅਕੋਰਡਿੰਗ ਆਪਾਂ ਸਾਰਾ ਇਹ ਸੂਟ ਰੈਡੀ ਕੀਤਾ। ਪਲੱਸ ਇਹ ਇਸ ਦੀ ਆਊਗੀ ਜੀ ਬਾਟਮ, ਇਹ ਇਸ ਦੀ ਬਾਟਮ ਆ ਜਾਊਗੀ, ਠੀਕ ਹੈ। ਇਹਦੀ ਵੀ ਪੌਂਚਿਆਂ ਦੇ ਉੱਪਰ ਵਰਕ ਆਊਗਾ, ਐਂਕਰਿੰਗ ਦੇ ਨਾਲ ਆਪਾਂ ਡਿਜ਼ਾਈਨਿੰਗ ਕਰਕੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਕੀਤਾ ਹੈ। ਔਰ ਇਸ ਦੇ ਸੂਟ ਦੇ ਬੈਕ ਦੇ ਉੱਪਰ ਵੀ ਚੌਕ ਔਰ ਘੇਰਾ ਹੈ ਜੋ ਬਣਿਆ ਹੋਇਆ। ਇਹ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਫੈਬਰਿਕ ਦੇ ਉੱਪਰ ਤੁਸੀਂ ਇਹ ਡਿਜ਼ਾਈਨ ਹੈ ਜੋ ਆਰੀ ਵਰਕ ਰੈਡੀ ਕਰਵਾ ਸਕਦੇ ਹੋ। ਇਹ ਤੁਹਾਡੀ ਚੋਇਸ ਹੈ ਕਿ ਤੁਸੀਂ ਕਿੰਨਾ ਕੁ ਵਰਕ ਕਰਾਉਣਾ, ਇਹ ਤੁਸੀਂ ਆਪਦੇ ਬਜਟ ਦੇ ਹਿਸਾਬ ਨਾਲ ਘਟਾ ਵਧਾ ਵੀ ਸਕਦੇ ਹੋਗੇ। ਜਿੱਦਾਂ ਵੀ ਤੁਹਾਡੀ ਚੋਇਸ ਹੋਊਗੀ, ਉਦਾਂ ਆਪਾਂ ਰੈਡੀ ਕਰਕੇ ਦੇਵਾਂਗੇ, ਠੀਕ ਹੈ। ਸੋ ਇਹਨਾਂ ਸਾਰੇ ਡਿਜ਼ਾਈਨ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਅਗਰ ਪਸੰਦ ਆ ਰਿਹਾ, ਤੁਸੀਂ ਸਾਨੂੰ ਸਕਰੀਨਸ਼ਾਟ ਕਰੋ ਤੇ ਆਪਣਾ ਆਰਡਰ ਹੈ ਜੋ ਬੁੱਕ ਕਰਵਾ ਸਕਦੇ ਆ। Thank you so much.